ਕੈਨੇਡਾ ਦੇ ਵਿੱਚ ਮਕਾਨ ਮਾਲਕਾਂ ਵੱਲੋਂ ਆਪਣੇ ਮਕਾਨ ਨੂੰ ਕਿਰਾਏ ਦੇ ਉੱਪਰ ਦੇਣਾ ਇੱਕ ਚੁਣੌਤੀ ਹੈ। ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ ਜਿਸ ਦੇ ਵਿੱਚ ਮਕਾਨ ਮਾਲਕਾਂ ਨੂੰ ਕਾਫੀ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਉਹਨਾਂ ਦੀਆਂ ਬੇਸਮੈਂਟਸ ਦੀ ਭੰਨਤੋੜ ਕਰ ਦਿੱਤੀ ਜਾਂਦੀ ਹੈ ਜਾਂ ਫਿਰ ਸਫਾਈ ਨਹੀਂ ਕੀਤੀ ਜਾਂਦੀ। ਪਰ ਜੋ ਹੁਣ ਮਾਮਲਾ ਸਾਹਮਣੇ ਆਇਆ ਹੈ, ਉਸ ਦੇ ਵਿੱਚ ਇੱਕ ਕਿਰਾਏਦਾਰ ਵੱਲੋਂ ਉਸ ਦੇ ਮਕਾਨ ਮਾਲਕ ਦਾ ਜੋ ਕੌਂਡੋ ਸੀ, ਉਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਚਾਰ ਸਾਲਾਂ ਬਾਅਦ ਉਸ ਮਕਾਨ ਮਾਲਕ ਤੇ ਉਸ ਦੀ ਪਤਨੀ ਨੂੰ ਆਪਣਾ ਕੌਂਡੋ ਵਾਪਸ ਮਿਲਿਆ। ਉਹ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਸਨ ਜੋ ਉਸ ਦੇ ਮਕਾਨ ਮਾਲਕ ਸਨ, ਪਰ ਜੋ ਕਿਰਾਏਦਾਰ ਸੀ ਉਹ ਕਿਸੇ ਹੋਰ ਮੁਲਕ ਦੇ ਨਾਲ ਸੰਬੰਧਿਤ ਸੀ ਅਤੇ ਉਹ ਇਕੱਲੀ ਹੀ ਦੋ ਹਜ਼ਾਰ ਵੀਹ ਤੋਂ ਫਲੈਟ ਦੇ ਵਿੱਚ ਰਹਿ ਰਹੀ ਸੀ। ਪੂਰਾ ਮਾਮਲਾ ਕੀ ਹੈ, ਇਸ ਦੇ ਵਿੱਚ ਜਾਣਦੇ ਹਾਂ। ਬਰੈਂਪਟਨ ਓਂਟਾਰੀਓ ਵਿੱਚ ਕਿਰਾਏ ਤੇ ਮਕਾਨ ਦੇਣਾ ਵੀ ਬਹੁਤ ਮੁਸ਼ਕਿਲ ਭਰਿਆ ਕੰਮ ਹੈ, ਕਿਉਂਕਿ ਕਿਰਾਏਦਾਰ ਕਈ ਵਾਰ ਕਿਰਾਇਆ ਮਾਰ ਜਾਂਦੇ ਹਨ ਜਾਂ ਫਿਰ ਮਕਾਨ ਖਾਲੀ ਨਹੀਂ ਕਰਦੇ। ਅਕਸਰ ਹੀ ਪੰਜਾਬੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਸਨ, ਪਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਪੰਜਾਬੀ ਮਕਾਨ ਮਾਲਕ ਦੇ ਕੌਂਡੋ ਨੂੰ ਕਿਸੇ ਪੰਜਾਬੀ ਵੱਲੋਂ ਨਹੀਂ ਬਲਕਿ ਕਿਸੇ ਹੋਰ ਮੂਲ ਦੀ ਔਰਤ ਵੱਲੋਂ ਦੱਬ ਲਿਆ ਗਿਆ ਸੀ। ਦਰਅਸਲ ਬਰੈਂਪਟਨ ਓਂਟਾਰੀਓ ਦੇ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਉਸਨੇ ਅਤੇ ਉਸ ਦੀ ਪਤਨੀ ਨੇ ਰਿਟਾਇਰਮੈਂਟ ਲਈ ਨਿਵੇਸ਼ ਵਜੋਂ ਇਟੋਬੀਕੋ ਵਿੱਚ ਆਪਣਾ ਕੌਂਡੋ ਅਪਾਰਟਮੈਂਟ ਖਰੀਦਿਆ ਸੀ, ਪਰ ਦੋ ਹਜ਼ਾਰ ਵੀਹ ਤੋਂ ਯੂਨਿਟ ਵਿੱਚ ਰਹਿ ਰਹੀ ਮਹਿਲਾ ਕਿਰਾਏਦਾਰ ਨੇ ਰੁਕ-ਰੁਕ ਕੇ ਕਿਰਾਏ ਦਾ ਭੁਗਤਾਨ ਕੀਤਾ। ਪਹਿਲੇ ਨੌਂ ਮਹੀਨੇ ਉਹ ਯੂਨਿਟ ਵਿੱਚ ਰਹੀ ਅਤੇ ਉਸਨੇ ਸਮੇਂ ਸਿਰ ਛੱਬੀ ਸੌ ਡਾਲਰ ਮਹੀਨਾਵਾਰ ਕਿਰਾਇਆ ਅਦਾ ਕੀਤਾ। ਫਿਰ ਦਸੰਬਰ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋ ਕੇ ਸੱਤ ਮਹੀਨਿਆਂ ਲਈ ਉਸਨੇ ਕਿਰਾਇਆ ਨਹੀਂ ਦਿੱਤਾ। ਫਿਰ ਉਸਨੇ ਲਗਾਤਾਰ ਉੱਨੀ ਮਹੀਨੇ ਭੁਗਤਾਨ ਕੀਤਾ, ਪਰ ਨਰਿੰਦਰ ਸਿੰਘ ਦੇ ਰਿਕਾਰਡ ਅਨੁਸਾਰ ਸੱਤ ਹੋਰ ਮਹੀਨਿਆਂ ਲਈ ਦੁਬਾਰਾ ਭੁਗਤਾਨ ਨਹੀਂ ਕੀਤਾ ਗਿਆ। ਦੋ ਹਜ਼ਾਰ ਇੱਕੀ ਵਿੱਚ ਨਰਿੰਦਰ ਸਿੰਘ ਨੇ ਓਂਟਾਰੀਓ ਦੇ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਤੋਂ ਰਾਫਲ ਨੂੰ ਬੇਦਖਲ ਕਰਨ ਦੀ ਇਜਾਜ਼ਤ ਮੰਗੀ। ਰਾਫਲ ਉਸ ਦੀ ਕਿਰਾਏਦਾਰਨੀ ਦਾ ਨਾਮ ਹੈ। ਲਗਭਗ ਚਾਰ ਸਾਲਾਂ ਦੀ ਨਿਰਾਸ਼ਾ ਤੋਂ ਬਾਅਦ ਕਿਰਾਏਦਾਰ ਨੂੰ ਹਟਾਏ ਜਾਣ ਤੋਂ ਬਾਅਦ ਨਰਿੰਦਰ ਸਿੰਘ ਅਤੇ ਉਸ ਦੀ ਪਤਨੀ ਨੇ ਆਖਰਕਾਰ ਆਪਣੀ ਬੱਤੀਵੀਂ ਮੰਜ਼ਲ ਵਾਲੀ Toronto waterfront condo apartment unit ਵਾਪਸ ਲੈ ਲਈ। ਨਰਿੰਦਰ ਸਿੰਘ ਦੇ ਅਨੁਸਾਰ ਉਹ ਗਣਨਾ ਕਰਦਾ ਹੈ ਕਿ ਰਾਫਲ ਤੇ ਪਚਵੰਜਾ ਹਜ਼ਾਰ ਇੱਕ ਸੌ ਸਤੱਤਰ ਡਾਲਰ ਦਾ ਬਕਾਇਆ ਹੈ, ਜਿਸ ਵਿੱਚ ਬਿਨਾਂ ਭੁਗਤਾਨ ਕੀਤੇ ਕਿਰਾਇਆ, ਅਦਾਇਗੀ ਨਾ ਕੀਤੀਆਂ ਸਹੂਲਤਾਂ, ਯੂਨਿਟ ਦੀ ਮੁਰੰਮਤ ਦੀ ਲਾਗਤ ਅਤੇ ਬੇਦਖਲੀ ਤੋਂ ਬਾਅਦ ਪਿੱਛੇ ਰਹਿ ਗਈਆਂ ਰਾਫਲ ਨੂੰ ਹਟਾਉਣ ਦੀ ਲਾਗਤ ਸ਼ਾਮਲ ਹੈ। ਓਂਟਾਰੀਓ ਦੇ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਨੇ ਰਾਫਲ ਨੂੰ ਸਿੰਘ ਨੂੰ ਪੈਂਤੀ ਹਜ਼ਾਰ ਡਾਲਰ ਅਦਾ ਕਰਨ ਦਾ ਹੁਕਮ ਦਿੱਤਾ, ਜੋ ਕਿ ਪ੍ਰੋਵਿੰਸ਼ੀਅਲ ਬੋਰਡ ਦੇ ਅਧਿਕਾਰ ਖੇਤਰ ਵਿੱਚ ਵੱਧ ਤੋਂ ਵੱਧ ਰਕਮ ਹੈ। ਅਗਸਤ ਦੋ ਹਜ਼ਾਰ ਚੌਵੀ ਵਿੱਚ ਜਦੋਂ ਨਰਿੰਦਰ ਸਿੰਘ ਵੱਲੋਂ ਰਾਫੇਲ ਨੂੰ ਯੂਨਿਟ ਵਿੱਚੋਂ ਹਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤਾਂ ਉਸਨੇ ਇੱਕ ਵਕੀਲ ਨੂੰ ਨਿਯੁਕਤ ਕੀਤਾ ਅਤੇ ਉਸ ਨੂੰ ਕੱਢਣ ਦੇ ਬੋਰਡ ਦੇ ਮੂਲ ਫੈਸਲੇ ਵਿਰੁੱਧ ਅਪੀਲ ਕਰਨ ਦੀ ਮੰਗ ਕੀਤੀ।
ਦੋ ਅਕਤੂਬਰ ਨੂੰ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਦੇ ਮੈਂਬਰ ਡਾਇਨ ਵੇਡ ਨੇ ਅਪੀਲ ਨੂੰ ਰੱਦ ਕਰ ਦਿੱਤਾ ਅਤੇ ਕਿਰਾਏਦਾਰ ਰਾਫਲ ਨੂੰ ਕੌਂਡੋ ਖਾਲੀ ਕਰਨ ਲਈ ਹੁਕਮ ਜਾਰੀ ਕੀਤਾ। ਇਹ ਇਕੱਲਾ ਇੱਕ ਮਾਮਲਾ ਨਹੀਂ, ਅਜਿਹੇ ਹੋਰ ਵੀ ਬਹੁਤ ਸਾਰੇ ਮਾਮਲੇ ਪਹਿਲਾਂ ਸਾਹਮਣੇ ਆ ਚੁੱਕੇ ਹਨ, ਜਿਨ੍ਹਾਂ ਵਿੱਚ ਮਕਾਨ ਮਾਲਕ ਨੂੰ ਆਪਣਾ ਹੀ ਘਰ ਵਾਪਸ ਲੈਣ ਲਈ ਕਈ ਸਾਲਾਂ ਤੱਕ ਕੇਸ ਲੜਨੇ ਪਏ ਹਨ। ਕਿਰਾਏ ਦਾ ਭੁਗਤਾਨ ਨਾ ਕਰਨਾ ਛੋਟੇ ਮਕਾਨ ਮਾਲਕਾਂ ਨੂੰ ਵਿੱਤੀ ਤੌਰ ਤੇ ਤਬਾਹ ਕਰ ਸਕਦਾ ਹੈ। ਅਕਸਰ ਛੋਟੇ ਮਕਾਨ ਮਾਲਕ ਹੀ ਬੇਈਮਾਨ ਕਿਰਾਏਦਾਰਾਂ ਦਾ ਸ਼ਿਕਾਰ ਹੋ ਰਹੇ ਹਨ। ਨਰਿੰਦਰ ਸਿੰਘ, ਜੋ ਕਿ ਇੱਕ ਸੁਪਰਮਾਰਕੀਟ ਦੇ ਅੰਦਰ ਡਰਾਈ ਕਲੀਨਿੰਗ ਦਾ ਕਾਰੋਬਾਰ ਚਲਾਉਂਦੇ ਹਨ, ਉਹਨਾਂ ਕਿਹਾ ਕਿ ਉਹਨਾਂ ਨੇ ਨਿਵੇਸ਼ ਵਜੋਂ ਕੌਂਡੋ ਅਪਾਰਟਮੈਂਟ ਖਰੀਦਣ ਲਈ ਪੈਨੀ ਦੁਆਰਾ ਪੈਸਿਆਂ ਦੀ ਬਚਤ ਕੀਤੀ ਸੀ ਅਤੇ ਹੁਣ ਉਹਨਾਂ ਨੂੰ ਯਕੀਨ ਨਹੀਂ ਹੈ ਕਿ ਉਹਨਾਂ ਨੂੰ ਬਕਾਇਆ ਕਿਰਾਏ ਦੀ ਅਦਾਇਗੀ ਕੀਤੀ ਜਾਵੇਗੀ। Bureau report, Hamdard T V.